ਪਿੰਡ ਚੌਂਤਰਾ ਜੀ, ਮੇਰਾ ਨਾਮ ਗੁਰਤਾਰ ਸਿੰਘ ਆ। ਪਿੰਡ ਸਾਡਾ ਮਤਲਬ ਕਿ ਆਪਣੇ ਜਿੱਦਾਂ ਮਤਲਬ ਮਾਹੌਲ ਬਣਿਆ ਪਹਿਲਗਾਮ ਦੇ ਵਿੱਚ ਜਿਹੜਾ ਹੋਇਆ ਕਤਲੇਆਮ, ਉਹਦੇ ਨਾਲ ਜਿਹੜਾ ਤਣਾਅ ਚੱਲਿਆ ਦੋਵਾਂ ਦੇਸ਼ਾਂ ਵਿੱਚ।
ਇੱਧਰ।
ਤੇ ਬੀਐਸਐਫ ਵਾਲੇ ਜਿਹੜੇ ਆ, ਉਹ ਸਾਨੂੰ ਕਹਿ ਗਏ ਆ ਕਿ ਤੁਸੀਂ ਮਤਲਬ ਕਿ ਚੁਕੰਨੇ ਰਹਿਣਾ। ਤੇ ਪਿੰਡ ਸਾਡਾ ਮਤਲਬ ਸਾਰਾ ਤਕਰੀਬਨ ਸਾਰਾ ਬੀਐਸਐਫ ਦੇ ਨਾਲ ਸਹਿਮਤ ਆ। ਕੋਈ ਵੀ ਉਹੋ ਜਿਹੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ।
ਫਸਲਾਂ ਦਿੱਤੇ ਗਏ ਆਦੇਸ਼?
ਹਾਂਜੀ ਹਾਂਜੀ, ਮਤਲਬ ਕਿ ਕੱਲ ਕਿਹਾ ਸੀ ਉਹਨਾਂ ਦੇ ਬੀਐਸਐਫ ਵਾਲੇ ਅਧਿਕਾਰੀਆਂ ਨੇ ਕਿ ਜਿਹੜੀ ਫਸਲ ਆ ਤਾਰੋਂ ਪਾਰ, ਤੇ ਇਹਨੂੰ ਇੱਕ ਦੋ ਦਿਨਾਂ ਵਿੱਚ ਸਮੇਟ ਲਓ ਤੇ ਕੱਲ ਉਸ ਤੋਂ ਬਾਅਦ ਜਿਹੜੇ ਗੇਟ ਜਿਹੜੇ ਆ ਉਹ ਸੀਲ ਕੀਤੇ ਜਾਣਗੇ ਤੇ ਪਤਾ ਨਹੀਂ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਤੇ ਅਸੀਂ ਤੇ ਕਹਿੰਦੇ ਆ ਕਿ ਉਹੋ ਜਿਹੀ ਘਟਨਾ ਨਾ ਹੋਵੇ ਜਿਹਦੇ ਨਾਲ ਕਿ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ। ਤੇ
ਕਿੰਨਾ ਕੁ ਡਰ ਹੈ ਪਿੰਡ ਦੇ ਵਿੱਚ?
ਸਹਿਮਤ ਦਾ ਮਾਹੌਲ ਤੇ ਹੈ ਹੀ ਆ ਜੀ, ਇੱਕ ਦੋ ਵਾਰੀ ਜੰਗਾਂ ਪਹਿਲਾਂ ਵੀ ਹੋਈਆਂ ਤੇ ਅਸੀਂ ਤੇ ਕਹਿੰਦੇ ਆ ਕਿ ਨਾ ਹੋਏ, ਉਹੋ ਜਿਹਾ ਮਾਹੌਲ ਨਾ ਬਣੇ, ਤਣਾਅਪੂਰਨ ਜਿਹੜਾ ਉਹ ਨਾ ਬਣੇ ਮਾਹੌਲ ਤੇ ਠੀਕ ਠਾਕ ਰਹੇ।
ਕਿੰਨਾ ਕੁ ਨੁਕਸਾਨ?
ਨੁਕਸਾਨ ਜੀ ਬਹੁਤ ਜ਼ਿਆਦਾ ਹੁੰਦਾ। ਹੁਣ ਤੇ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਦੀਆਂ ਤਕਨੀਕ ਨਵੀਂ ਆ ਗਈ ਆ ਤੇ ਓਬਵੀਅਸਲੀ ਮਤਲਬ ਹੋਈ ਜਾਂਦਾ ਨੁਕਸਾਨ, ਜ਼ਿਆਦਾ ਹੁੰਦਾ, ਕਾਫੀ ਹੁੰਦਾ। ਹਾਂਜੀ ਹਾਂਜੀ, ਅਜੇ ਤਾਂ ਮਤਲਬ ਕਿ ਤਕਰੀਬਨ ਸਾਰੇ ਕੋਲ ਹੀ ਨਾ ਪਿੰਡਾਂ ਦੇ ਵਿੱਚ ਹੀ ਆ ਡੰਗਰ ਡੁੰਗਰ, ਪਰ ਲੈ ਕੇ ਵੀ ਕਿੱਥੇ ਜਾਵਾਂਗੇ।
ਮੇਰਾ ਪਿੰਡ ਚੌਂਤਰਾ ਜੀ। ਮੈਂ ਗੁਰਨਾਮ ਸਿੰਘ ਬੋਲਦਾ।
ਕੀ ਗੱਲਬਾਤ ਹੋਈ ਅੱਜ ਪਿੰਡ ਦੇ ਵਿੱਚ?
ਇਹ ਬਾਬੇ ਜੀ ਨੇ ਅਨਾਉਂਸਮੈਂਟ ਕੀਤੀ ਆ ਵੀ ਚੁਕੰਨੇ ਹੋ ਕੇ ਰਹਿਣਾ, ਜਿਹੜਾ ਪਹਿਲਗਾਮ ਦੇ ਕਰਕੇ, ਪਹਿਲਗਾਮ ਦੇ ਕਰਕੇ ਜਿਹੜਾ ਵੀ ਇਹ ਮੁੱਠਭੀੜ ਹੋਣ ਦਾ ਖਤਰਾ ਜੀ।
ਕਿੰਨਾ ਕੁ ਡਰ ਬਣਿਆ ਪਿੰਡ ਦੇ, ਸਹਿਮ ਦਾ ਮਾਹੌਲ ਹੈ ਜੀ?
ਮਾਹੌਲ ਤੇ ਇੱਥੇ ਬਣਦੇ ਰਹਿੰਦੇ ਨੇ ਜੀ। ਹੁਣ ਲੜਾਈਆਂ ਜੰਗਾਂ ਦੇਖੀ ਦੀਆਂ, 65 ਚ ਵੀ ਹੋਈ, 71 ਚ ਵੀ ਹੋਈ, ਤੇ ਬਾਰਡਰ ਦੇ ਲੋਕਾਂ ਨੂੰ ਡਰ ਤੇ ਹੁੰਦਾ ਹੀ ਆ।
ਪਿਛਲੀਆਂ ਲੜਾਈਆਂ ਵਿੱਚ ਕੋਈ ਨੁਕਸਾਨ ਹੋਇਆ ਜੀ ਪਿੰਡ ਦਾ?
ਕਿੰਨਾ ਨੁਕਸਾਨ?
ਕੋਈ ਗਏ ਸੀ ਛੱਡ ਕੇ ਪਿੰਡ?
ਪਿੰਡ ਛੱਡ ਕੇ ਤੇ ਜਾਂਦੇ ਹੀ ਆ ਜੀ। ਫਿਰ ਸਮਾਨ ਦੀ ਵੀ ਟੁੱਟ ਭੱਜ ਹੁੰਦੀ ਆ। ਨੁਕਸਾਨ ਤੇ ਹੁੰਦਾ ਹੀ ਆ, ਫਿਰ ਖੇਤੀਬਾੜੀ ਦਾ ਵੀ ਬਰਬਾਦੀ ਹੁੰਦੀ ਆ ਅੱਧ ਪੁਚੱਧੀ।
ਕੀ ਅਪੀਲ ਕਰਨਾ ਚਾਹੋਗੇ ਤੁਸੀਂ ਸਰਕਾਰਾਂ ਨੂੰ?
ਅਸੀਂ ਤਾਂ ਹੱਥ ਜੋੜ ਕੇ ਇਹੋ ਬੇਨਤੀ ਕਰਨੇ ਆ ਵੀ ਇਹ ਸ਼ਾਂਤ ਮਾਹੌਲ ਹੋ ਜਾਏ ਤੇ ਠੀਕ ਹੈ ਜੀ।
ਡੰਗਰ ਵੱਛੇ ਦਾ ਵੀ ਨੁਕਸਾਨ ਹੁੰਦਾ ਬਹੁਤਾ?
ਡੰਗਰਾਂ ਦਾ ਵੀ ਹੁੰਦਾ, ਜੀਆਂ ਦਾ ਵੀ ਹੋਣ ਦਾ ਖਤਰਾ ਹੀ ਹੈ ਜੀ। 71 ਦੇ ਵਿੱਚ ਜਿੱਦਾਂ ਜਾਂਦੇ ਜਾਂਦੇ ਉਹ ਲਾਗੇ ਬੰਬ ਪਿਆ ਸੀ ਤੇ ਉਹ ਲੜਕੀ ਇੱਕ ਬੜੀ ਮੁਸ਼ਕਲ ਬਚੀ ਸੀ ਜੀ। ਉਧਰੋਂ ਬੀਐਸਐਫ ਦਾ ਜਵਾਨ ਇੱਕ ਬੜੀ ਮੁਸ਼ਕਲ ਬਚਿਆ ਸੀ। ਮੋਰਚੇ ਦੇ ਉੱਤੇ ਬੰਬ ਡਿੱਗਿਆ ਤਾਰਾਂ ਦੇ। ਪਹਿਲਾਂ ਤੇ ਅਸੀਂ ਛੋਟੇ ਬੱਚੇ ਤੇ ਸਿਆਣੇ ਬਜ਼ੁਰਗ ਕੱਢੇ ਸੀ ਜੀ। ਤੇ ਜਿਹੜੇ ਨੌਜਵਾਨ ਸੀ ਉਹ ਇੱਥੇ ਰਹੇ। ਤੇ ਜਦੋਂ ਬੰਬ ਆਏ ਨਾ, ਬੀਐਸਐਫ ਦੇ ਕੈਂਪ 'ਚ ਆਏ ਤੇ ਚੌਂਤਰਾ ਪਿੰਡ ਤੇ ਆਏ, ਤੇ ਫਿਰ ਜਿਹੜੇ ਵੱਡੇ ਸੀ ਉਹ ਵੀ ਦੌੜ ਕੇ ਤੇ ਫਿਰ ਪਿੱਛੇ ਗਏ ਨਾ, ਆਪਣੀਆਂ ਜਾਨਾਂ ਤੇ ਬਚਾਉਣੀਆਂ ਸੀ ਜੀ।
ਹੁਣ ਵੀ ਕੋਈ ਤਿਆਰੀ ਤੁਰੀ ਕੀਤੀ ਜਾ ਰਹੀ ਹੈ ਪਿੰਡ ਵਿੱਚ?
ਇਦਾਂ ਕਿਹਾ ਬਾਬੇ ਹੁਣ ਚੁਕੰਨੇ ਹੋ ਕੇ ਰਹਿਣਾ ਜੀ, ਤੇ ਸਿਹਾਰੀ ਦੇ ਵਿੱਚ ਹੀ ਆ, ਦੇਖੋ ਹੁਣ ਕੀ ਬਣਦਾ ਕੀ ਨਹੀਂ।
ਬਾਰਡਰ ਦੇ ਬਿਲਕੁਲ ਦੇ ਪਿੰਡ 'ਚ ਬੀਐਸਐਫ ਵਾਲੇ?
ਹਾਂਜੀ, 24 ਘੰਟੇ ਪਹਿਰਾ ਚੱਲਦਾ ਜੀ।
ਬੀਐਸਐਫ?
ਹਾਂਜੀ ਹਾਂਜੀ।
ਪਿੰਡ 'ਚ ਵੀ ਆਏ ਨੇ?
ਜੀ, ਪਿੰਡ 'ਚ ਨਹੀਂ, ਬਾਹਰ ਬਾਹਰ ਹੀ ਫਿਰਦੇ ਰਹਿੰਦੇ ਆ ਜੀ, ਤੇ ਬਾਰਡਰ ਤੇ ਵੀ। ਅਸੀਂ ਉਹਨਾਂ ਦੇ ਨਾਲ ਹਾਂ ਜੀ, ਜਿੱਦਾਂ ਕਹਿਣਗੇ ਉਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਹਾਂ ਜੀ। ਉਹਨਾਂ ਕਿਹਾ ਜੀ ਇੱਕ ਦੋ ਦਿਨ 'ਚ ਆਪਣੀ ਫਸਲ ਜਿਹੜੀ ਆ ਉਹ ਤਾਰੋਂ ਪਾਰੋਂ ਕਟਵਾ ਲਓ ਜੀ। ਹਾਂਜੀ।
ਮੇਰਾ ਪਿੰਡ ਸਲਾਚ ਆ, ਬਾਰਡਰ ਤੇ ਰਹਿਣ ਵਾਲੇ ਅਸੀਂ। ਤੇ ਅਨਾਉਂਸਮੈਂਟ ਇਹ ਕੀਤੀ ਗਈ ਆ ਕਿ ਜਿਹੜਾ ਲੜਾਈ ਦਾ ਮਾਹੌਲ ਬਣਿਆ, ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ ਕਿ ਰਾਤ ਨੂੰ ਨੌਜਵਾਨ ਜਿਹੜੇ ਆ, ਉਹ ਚੁਕੰਨੇ ਹੋ ਕੇ ਰਹਿਣ, ਕਿਉਂਕਿ ਜੇ ਕੋਈ ਹਰਕਤ ਮਾੜੀ ਲੱਭਦੀ ਆ ਤੇ ਬੀਐਸਐਫ ਰਿਪੋਰਟ ਦਿੱਤੀ ਜਾਏ, ਥਾਣੇ ਰਿਪੋਰਟ ਦਿੱਤੀ ਜਾਏ। ਤੇ ਜਿਹੜੀਆਂ ਬੀਐਸਐਫ ਨੇ ਸਾਨੂੰ ਕੱਲ੍ਹ ਕਿਹਾ ਕਿ ਤਾਰੋਂ ਪਾਰ ਜਿਹੜੀ ਫਸਲ ਆ, ਉਹ ਛੇਤੀ ਤੋਂ ਛੇਤੀ ਜਿਹੜੀ ਆ ਉਹ ਕੱਟ ਲਓ, ਕਿਉਂਕਿ ਪਤਾ ਨਹੀਂ ਹੁੰਦਾ ਗੇਟ ਬੰਦ ਹੋ ਜਾਏ, ਤੁਹਾਡੀ ਫਸਲ ਜਿਹੜੀ ਆ ਬਰਬਾਦ ਹੋ ਜਾਏ। ਇਹ ਕੱਲ੍ਹ ਦੱਸਿਆ ਗਿਆ ਤੇ ਲੜਾਈ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ। ਇਹ ਸਾਡੀ ਮੰਗ ਆ ਕਿ ਦੋਨਾਂ ਮੁਲਕਾਂ ਨੂੰ ਬੈਠ ਕੇ ਜਿਹੜੀ ਉਹ ਗੱਲ ਕਰਨੀ ਚਾਹੀਦੀ ਆ, ਕਿਉਂਕਿ ਬਾਰਡਰ ਦੇ ਲੋਕਾਂ ਨੂੰ ਜਿਹੜੀਆਂ ਲੜਾਈਆਂ ਦੇਖੀਆਂ ਨੇ, ਉਹਨਾਂ ਦਾ ਰਹਿੰਦਾ ਕੱਖ ਨਹੀਂ। ਕਿਉਂਕਿ ਜਦੋਂ ਰਿਸ਼ਤੇਦਾਰਾਂ ਦੇ ਜਾਈਦਾ ਤੇ ਰਿਸ਼ਤੇਦਾਰਾਂ ਦਾ ਸਾਰਾ ਮਸਲਾ ਲੈ ਕੇ ਚੱਲ ਜੀਦਾ, ਜੋ ਪੇਟੀ ਪਾਟੀ ਸਮਾਨ ਘਰ ਦਾ ਲੈ ਕੇ ਚੱਲ ਜੀਦਾ, ਤੇ ਸਾਨੂੰ ਕੁਝ ਨਹੀਂ ਬਚਦਾ, ਸਾਡਾ ਨੁਕਸਾਨ ਬਹੁਤ ਹੁੰਦਾ। ਦੂਜੀ ਗੱਲ, ਸਰਕਾਰਾਂ ਜਿਹੜੀਆਂ, ਸਰਕਾਰ ਕੋਈ ਵੀ ਬਣਦੀ ਹੈ, ਉਹ ਕਹਿ ਦਿੰਦੀ ਆ ਵੀ ਬਾਰਡਰ ਦੀਆਂ ਇੰਨੀਆਂ ਸਹੂਲਤਾਂ ਭੇਜੀਆਂ, ਪਰ ਸਾਡੇ ਤੱਕ ਕੋਈ ਨਹੀਂ ਪਹੁੰਚਦੀ। ਬੜੀ ਹੈਰਾਨਗੀ ਦੀ ਗੱਲ ਆ। ਤੇ ਕਹਿ ਦਿੰਦੇ ਆ ਵੀ ਬਾਰਡਰ ਵਾਲਿਆਂ ਨੂੰ ਸਹੂਲਤਾਂ, ਇੰਨਾ ਫੰਡ ਕੱਢਿਆ ਗਿਆ, ਪਰ ਅਜੇ ਤੱਕ ਕੋਈ ਸਾਨੂੰ ਸਹੂਲਤ ਨਹੀਂ ਮਿਲੀ। ਦੂਜੀ ਤਾਰੋਂ ਪਾਰ ਆ, ਸਾਨੂੰ ਕੋਈ ਫਸਲ ਉੱਚੀ ਨਹੀਂ ਬੀਜਣ ਦਿੰਦੇ। ਤੇ ਜੇ ਅਸੀਂ ਕਣਕ ਬੀਜਨੇ ਆ ਤੇ ਮੁੜ ਕੇ ਜੇ ਸਾਨੂੰ ਮੁਆਵਜ਼ਾ ਦਿੰਦੇ ਆ ਤੇ ਮੁਆਵਜ਼ੇ ਦਾ ਵੀ ਰੌਲਾ ਪਾ ਦਿੰਦੇ ਆ ਤੇ ਉਹ ਡਰਾਮਾ ਹੀ ਖੇਡਦੇ ਆ। ਅਜੇ ਤੱਕ ਜਿਹੜਾ ਸਾਨੂੰ ਨਹੀਂ ਦਿੱਤਾ ਗਿਆ।
ਜੰਗ ਨਹੀਂ ਹੋਣੀ ਚਾਹੀਦੀ।
ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਜੰਗ ਬਹੁਤ